ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਨਤਾ ਦਲ ਯੂਨਾਈਟਿਡ ਪੰਜਾਬ ਮਾਝਾ ਜ਼ੋਨ ਇੰਚਾਰਜ। ਮੈਂ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਜੀ ਦੀ ਬਹੁਮਤ ਦੇ ਨਾਲ ਸਰਕਾਰ ਬਣ ਰਹੀ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਜਨਤਾ ਦਲ ਯੂਨਾਈਟਿਡ ਨੇ ਸੀਟਾਂ ਤੇ ਆਪਣੀ ਜਿਹੜੀ ਜਿੱਤ ਪ੍ਰਾਪਤ ਕੀਤੀ ਆ। ਉਸ ਜਿੱਤ ਦੇ ਸਬੰਧ ਵਿੱਚ ਬਿਹਾਰ ਦੇ ਮੁੱਖ ਮੰਤਰੀ ਸਾਹਿਬ ਨਿਤੀਸ਼ ਕੁਮਾਰ ਜੀ ਨੂੰ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਔਰ ਪੰਜਾਬ ਦੀ ਜਨਤਾ ਦਲ ਯੂਨਾਈਟਿਡ ਦੇ ਪ੍ਰਧਾਨ ਸਾਡੇ ਬੜੇ ਅਜੀਜ਼ ਭਰਾ ਸਾਡੇ ਮਾਲਵਿੰਦਰ ਬੈਨੀਪਾਲ ਜੀ ਔਰ ਦਫ਼ਤਰ ਇੰਚਾਰਜ ਸੰਜੀਵ ਝਾਅ ਜੀ, ਜਨਰਲ ਸੈਕਟਰੀ ਪੰਜਾਬ, ਔਰ ਸਾਰੀ ਹੀ ਜਨਤਾ ਦਲ ਦੀ ਜਿੰਨੀ ਵੀ ਸਮੁੱਚੀ ਟੀਮ ਆ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਅਪੀਲ ਕਰਦਾ ਵਾਂ ਜਨਤਾ ਦਲ ਯੂਨਾਈਟਿਡ ਦੇ ਜਿੰਨੇ ਵੀ ਵਰਕਰ ਸਾਹਿਬਾਨ ਆ, ਜਿੰਨੇ ਵੀ ਲੀਡਰ ਸਾਹਿਬਾਨ ਆ, ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆ ਕਿ ਆਓ ਅਸੀਂ ਰਲ ਮਿਲ ਕੇ ਅੱਗੇ ਵਧੀਏ, ਲੋਕਾਂ ਦੇ ਵਿੱਚ ਜਾ ਕੇ ਆਪਣਾ ਵਿਜ਼ਨ ਰੱਖੀਏ, ਲੋਕਾਂ ਨੂੰ ਆਪਣੀ ਵਿਚਾਰਧਾਰਾ ਦੱਸੀਏ ਔਰ ਧਰਮ ਤੇ ਕਿਵੇਂ ਕੰਮ ਕਰਨਾ ਵਾ ਉਹ ਵੀ ਨਿਰਪੱਖਤਾ ਦੇ ਨਾਲ ਕਰੀਏ, ਸਮਾਜ ਦੇ ਭਲੇ ਲਈ ਕਿਵੇਂ ਕੰਮ ਕਰਨਾ ਉਹ ਵੀ ਨਿਰਪੱਖਤਾ ਦੇ ਨਾਲ ਕਰੀਏ, ਰਾਜਨੀਤੀ ਕਿਵੇਂ ਕਰਨੀ ਆ ਉਹ ਵੀ ਨਿਰਪੱਖਤਾ ਦੇ ਨਾਲ ਕਰੀਏ, ਸਿਸਟਮ ਨੂੰ ਕਿਵੇਂ ਸੁਧਾਰਨਾ ਵਾ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਇਕਜੁੱਟ ਹੋ ਕੇ ਇੱਕ ਵਧੀਆ ਟੀਮ ਬਣਾ ਕੇ ਪਿੰਡ-ਪਿੰਡ ਜਾ ਕੇ, ਹਲਕਿਆਂ ਦੇ ਵਿੱਚ ਜਾ ਕੇ, ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਪੰਜਾਬ ਦੇ ਸਾਰੇ ਹੀ ਹਲਕਿਆਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਅਸੀਂ ਆਪਣੇ ਤੌਰ ਤੇ ਆਪਣੇ ਸੈਮੀਨਾਰ ਕਰੀਏ ਔਰ ਪੰਜਾਬ ਦੇ ਅਨੇਕਾਂ ਹੀ ਮੁੱਦੇ ਆ ਜਿਨ੍ਹਾਂ ਨੂੰ ਅਸੀਂ ਜਿਹੜਾ ਵਾ ਰਲ ਮਿਲ ਕੇ ਚੱਕੀਏ, ਸਰਕਾਰਾਂ ਤੋਂ ਉਹਨਾਂ ਦੇ ਹੱਲ ਕਰਾਈਏ, ਚਾਹੇ ਉਹ ਪੰਜਾਬ ਦੇ ਨਾਲ ਸੈਂਟਰ ਦੇ ਰਿਲੇਟਡ ਮੁੱਦੇ ਆ, ਚਾਹੇ ਉਹ ਪੰਜਾਬ ਸਰਕਾਰ ਦੇ ਰਿਲੇਟਡ ਮੁੱਦੇ ਆ ਤੇ ਚਾਹੇ ਉਹ ਕਿਸੇ ਅਦਾਰੇ ਦੇ ਰਿਲੇਟਡ ਮੁੱਦੇ ਆ, ਉਹਨਾਂ ਦੇ ਉੱਤੇ ਅਸੀਂ ਸਾਰੇ ਜਿਹੜੇ ਕਮਰ ਕੱਸਾ ਕਰੀਏ ਔਰ ਇਕਜੁੱਟ ਹੋਈਏ। ਜਨਤਾ ਦਲ ਯੂਨਾਈਟਿਡ ਦੀ ਮੈਂ ਸਾਰੀ ਹੀ ਟੀਮ ਨੂੰ ਇਹ ਗੱਲ ਕਹਿੰਦਾ ਵੀ ਆਪੋ ਆਪਣੇ ਹਲਕੇ ਦੇ ਵਿੱਚ ਲੋਕਾਂ ਦੀ ਆਵਾਜ਼ ਬਣੋ, ਲੋਕਾਂ ਦੇ ਨਾਲ ਖੜੋ। ਜਿੱਥੇ ਲੋਕਾਂ ਦੇ ਨਾਲ ਬੇਇਨਸਾਫੀ ਹੁੰਦੀ ਹੈ, ਲੋਕਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤੁਸੀਂ ਉੱਥੇ ਖਲੋ। ਅਸੀਂ ਵੀ ਉਸ ਧੱਕੇਸ਼ਾਹੀ ਦੇ ਵਿਰੁੱਧ ਡਟ ਕੇ ਖਲੋਵਾਂਗੇ। ਸਿਸਟਮ ਦੀ ਲੜਾਈ ਲੜਨੀ ਆ, ਅਸੀਂ ਸਮਾਜ ਨੂੰ ਸੁਧਾਰਨ ਦੀ ਲੜਾਈ ਲੜਨੀ ਆ, ਅਸੀਂ ਲੋਕਾਂ ਦਾ ਭਲਾ ਕਿਵੇਂ ਕਰਨਾ ਵਾ, ਅਸੀਂ ਧਰਮਾਂ ਦੇ ਵਿੱਚ ਪ੍ਰਤੱਖ ਕਿਵੇਂ ਰਹਿਣਾ ਵਾ। ਜਿਵੇਂ ਕਹੀਏ ਨਾ ਕਿ ਕੋਈ ਧਰਮ ਨਹੀਂ ਮਾੜਾ, ਉਹਦੇ ਵਿੱਚ ਬੰਦੇ ਮਾੜੇ ਜ਼ਰੂਰ ਹੋ ਸਕਦੇ ਆ ਔਰ ਉਹ ਜਿਹੜੇ ਮਾੜੇ ਬੰਦੇ ਆ ਉਹਨਾਂ ਨੂੰ ਤਾੜਨਾ ਕਿਵੇਂ ਕਰਨੀ ਆ, ਉਹਨਾਂ ਨੂੰ ਪ੍ਰੇਰਨਾ ਕਿਵੇਂ ਆ, ਕਿਉਂਕਿ ਸਾਡੇ ਬਾਬੇ ਨਾਨਕ ਦਾ ਸਿਧਾਂਤ ਬਹੁਤ ਤਗੜਾ ਵਾ। ਉਹਨੇ ਤਾਂ ਕੌਡੇ ਰਾਖਸ਼ਾਂ ਨੂੰ ਵੀ ਸੁਧਾਰ ਲਿਆ, ਭੂਮੀ ਚੋਰਾਂ ਨੂੰ ਵੀ ਸੁਧਾਰ ਲਿਆ, ਸੱਜਣ ਠੱਗ ਹੋਣਾਂ ਨੂੰ ਵੀ ਸੁਧਾਰ ਲਿਆ। ਤੇ ਅਸੀਂ ਉਸ ਬਾਬੇ ਨਾਨਕ ਦੇ ਜਿਹੜੇ ਆ ਸਿੱਖ ਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਉਹਨਾਂ ਦੀ ਧਾਰਨਾ ਵਾ ਕਿ ਹਰ ਇੱਕ ਗਰੀਬ ਦੀ, ਗਊ ਤੇ ਗਰੀਬ ਦੀ ਲੜਾਈ ਲੜਨ ਵਾਸਤੇ ਸਿੱਖ ਦਾ ਫਰਜ਼ ਆ। ਔਰ ਅਸੀਂ ਸਾਰੇ ਜਾਣੇ ਰਲ ਮਿਲ ਕੇ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬ ਦੇ ਵੱਧ ਅਧਿਕਾਰਾਂ ਦੀ, ਪੰਜਾਬ ਦੇ ਨਾਲ ਅੱਜ ਤੱਕ ਜਿੰਨੀਆਂ ਬੇਇਨਸਾਫੀਆਂ ਹੋਈਆਂ ਉਹਨਾਂ ਦੇ ਵਾਸਤੇ ਔਰ ਪੰਜਾਬ ਦੀਆਂ ਮੰਗਾਂ ਦੇ ਵਾਸਤੇ ਸਿਸਟਮ ਦੇ ਨਾਲ ਵਧੀਆ ਤਰੀਕੇ ਦੇ ਨਾਲ, ਸੁਚਾਰੂ ਤਰੀਕੇ ਦੇ ਨਾਲ ਲੜਾਈ ਲੜੀਏ। ਆਓ ਰਲ ਮਿਲ ਕੇ ਜਨਤਾ ਦਲ ਦੇ ਵਿੱਚ ਵਾਧਾ ਕਰੀਏ ਔਰ ਪੰਜਾਬ ਜਨਤਾ ਦਲ ਜਿਹੜੀ ਆ, ਉਹ ਆਪਣੇ ਹੀ ਮਤੇ ਅਨੁਸਾਰ, ਆਪਣੇ ਹੀ ਵਿਚਾਰਧਾਰਾ ਅਨੁਸਾਰ ਔਰ ਚੰਗੀ ਸੋਚ ਲੈ ਕੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਵਾ ਕੰਮ ਕਰੂਗੀ। ਇਹ ਸਾਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਅਸੀਂ ਇੱਕ ਸਿਸਟਮ ਦੇ ਨਾਲ ਚੱਲਾਂਗੇ, ਇੱਕ ਪੰਜਾਬ ਦੇ ਲੋਕਾਂ ਨੂੰ ਤਵੱਜੋ ਦੇ ਕੇ ਚੱਲਾਂਗੇ, ਪੰਜਾਬ ਨੂੰ ਤਵੱਜੋ ਦੇਵਾਂਗੇ, ਪੰਜਾਬ ਦੇ ਨਾਲ ਨਾਲ ਅਸੀਂ ਦੇਸ਼ ਨੂੰ ਵੀ ਤਵੱਜੋ ਦੇਵਾਂਗੇ ਔਰ ਆਪਣਾ ਘਰ ਪਹਿਲਾਂ ਸੁਧਾਰਾਂਗੇ, ਫਿਰ ਬਾਹਰਲਿਆਂ ਘਰਾਂ ਵੱਲ ਵੀ ਧਿਆਨ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।